Western Path Immigration ਆਪਣੇ ਬੈਸਟ ਰਿਜ਼ਲਟ ਕਰਕੇ ਹੀ ਜਾਣਿਆ ਜਾਂਦਾ। ਵੈਸਟਰਨ ਪਾਥ ਲਗਾਤਾਰ Australia multiple visa, UK multiple visa, USA 10 year multiple visa, New Zealand ਔਰ ਕੈਨੇਡਾ ਦੇ 10 ਇਅਰ ਮਲਟੀਪਲ ਵੀਜ਼ਾ ਲੈ ਰਿਹਾ। ਸੋ ਅੱਜ ਵੀ ਅਸੀਂ ਨਵੀਂ ਸਕਸੈਸ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਇਸ ਵੀਡੀਓ ਦੇ ਵਿੱਚ ਹੋਰ ਵੀ ਤੁਹਾਨੂੰ ਕਾਫੀ ਗੱਲਾਂ ਦੱਸਾਂਗੇ ਜਿਹੜੀਆਂ ਤੁਹਾਡੀ ਵੀਜ਼ਾ ਦੇ ਵਿੱਚ ਹੈਲਪ ਕਰਨਗੀਆਂ। ਸੋ ਵੈਸਟਰਨ ਪਾਥ ਨੂੰ ਅੱਜ ਵੀ 5 ਵੀਜ਼ਾ ਰਿਸੀਵ ਹੋਏ ਨੇ ਜੀ। ਇਹਨਾਂ ਦੀ ਪ੍ਰੋਫਾਈਲ ਬਾਰੇ ਵੀ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਫੈਮਿਲੀ ਦੇ 4 ਵੀਜ਼ਾ ਜਿਹੜੇ ਪਏ ਨੇ ਉਹ ਦਿਖਾਉਣਾ ਚਾਹੁੰਦਾ ਔਰ ਇੱਕ ਸਾਡੇ ਕੋਲ ਸਿੰਗਲ ਐਪਲੀਕੈਂਟ ਹੈ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਸਾਡੇ ਹੁਸ਼ਿਆਰਪੁਰ ਤੋਂ ਲੋਕਲ ਕਲਾਇੰਟ ਸੀ ਜਿਨ੍ਹਾਂ ਦੀ ਫੈਮਿਲੀ ਦਾ 10 ਇਅਰ ਮਲਟੀਪਲ ਵੀਜ਼ਾ ਲੱਗ ਚੁੱਕਾ ਜੀ, ਵਿਜ਼ਿਟਰ ਵੀਜ਼ਾ ਕੈਨੇਡਾ ਦਾ। ਔਰ ਇਹ ਫੈਮਿਲੀ ਦੋ ਵਾਰੀ ਪਹਿਲਾਂ ਇਹਨਾਂ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਸੀ, ਕਿਤੇ ਵੀ ਇਹਨਾਂ ਨੇ ਟਰੈਵਲ ਨਹੀਂ ਕੀਤਾ ਸੀ। ਹੁਸ਼ਿਆਰਪੁਰ ਤੋਂ ਸਾਡੇ ਕਲਾਇੰਟ ਨੇ, ਬਹੁਤ ਹੀ ਵਧੀਆ ਸਾਡੇ ਕਲਾਇੰਟ ਨੇ। ਇਹਨਾਂ ਦੀ ਫੈਮਿਲੀ ਦੇ ਵਿੱਚ ਘੱਟੋ ਘੱਟ 30-40 ਜਿਹੜੇ ਐਪਲੀਕੈਂਟ ਨੇ ਅਸੀਂ ਕੈਨੇਡਾ ਭੇਜੇ ਹੋਏ ਨੇ ਔਰ ਇਹ ਕਲਾਇੰਟ ਸਾਡੇ ਬੜੇ ਪੁਰਾਣੇ ਨੇ। ਬਹੁਤ ਵਾਰੀ ਇਹਨਾਂ ਨੇ ਕਈ ਹੋਰ ਜਗ੍ਹਾ ਤੋਂ ਵੀਜ਼ਾ ਅਪਲਾਈ ਕੀਤਾ ਸੀ, ਬਟ ਇਹਨਾਂ ਦਾ ਵੀਜ਼ਾ ਰਿਫਿਊਜ਼ ਹੋ ਗਿਆ ਸੀ, 179 ਵੀ ਲੱਗੀ ਸੀ। ਪਰ ਵੈਸਟਰਨ ਪਾਥ ਨੇ ਆਪਣੇ 15 ਸਾਲ ਦੇ ਤਜਰਬੇ ਦੇ ਨਾਲ ਸਹੀ ਗਾਈਡੈਂਸ ਔਰ ਚੰਗੇ ਪੇਪਰਾਂ ਦੇ ਨਾਲ ਇਸ ਫੈਮਿਲੀ ਦਾ ਵੀਜ਼ਾ ਲਿਆ, ਜੋ ਕਿ ਹਸਬੰਡ, ਵਾਈਫ ਔਰ ਦੋ ਬੱਚਿਆਂ ਦੇ ਨਾਲ ਲਿਆ ਗਿਆ, ਜੋ ਕਿ ਪਹਿਲਾਂ ਰਿਫਿਊਜ਼ ਹੋ ਚੁੱਕਾ ਸੀ। ਔਰ ਇੱਕ ਵੀਜ਼ਾ ਸਾਡਾ ਆਇਆ ਜੀ ਮੁਕੇਰੀਆਂ ਤੋਂ, ਸਾਡੇ ਕਲਾਇੰਟ ਸੀ, ਉਹਨਾਂ ਦਾ ਮਲਟੀਪਲ ਵੀਜ਼ਾ ਲੱਗਾ। ਇਹਨਾਂ ਦੇ ਮਦਰ ਫਾਦਰ ਦਾ ਵੀਜ਼ਾ ਆਲਰੇਡੀ ਕੈਨੇਡਾ ਦਾ ਲੱਗਾ ਹੋਇਆ ਸੀ। ਉਹ ਬਾਰ-ਬਾਰ ਆਪਣਾ ਕੈਨੇਡਾ ਵਿਜ਼ਿਟ ਵੀ ਕਰ ਰਹੇ ਸੀ, ਬਟ ਬੱਚੇ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ। ਬੱਚੇ ਦਾ ਵੀਜ਼ਾ ਵੀ ਵੈਸਟਰਨ ਪਾਥ ਵੱਲੋਂ ਲਿਆ ਗਿਆ ਜੀ, ਸਿੰਗਲ ਐਪਲੀਕੈਂਟ ਦਾ। ਸੋ ਪੰਜ ਵੀਜ਼ਾ ਸਾਡੇ ਕੈਨੇਡਾ ਦੇ ਔਰ ਦੋ ਵੀਜ਼ਾ ਹਸਬੰਡ ਵਾਈਫ ਦੇ ਸਾਡੇ ਆਸਟ੍ਰੇਲੀਆ ਦੇ ਮਲਟੀਪਲ ਵੀਜ਼ਾ ਆਏ ਨੇ ਜੀ। 2024 ਦੇ ਵਿੱਚ ਇਹਨਾਂ ਦੀ ਵੀਜ਼ਾ ਸਟਾਰਟ ਔਰ 2027 ਤੱਕ ਇਹਨਾਂ ਦਾ ਵੀਜ਼ਾ ਜੀ, 3 ਇਅਰ ਮਲਟੀਪਲ ਵੀਜ਼ਾ। ਔਰ ਕਲਾਇੰਟ ਦਾ ਨੇਮ ਵੀ ਦੱਸ ਦਿੰਦਾ ਜੀ, ਬਲਵੀਰ ਸਿੰਘ ਔਰ ਰਵਿੰਦਰ ਕੌਰ। ਸੋ ਇਹ ਵੀ ਕਲਾਇੰਟ ਸਾਡੇ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਨੇ। ਵੈਸਟਰਨ ਪਾਥ ਪੰਜਾਬ ਔਰ ਪੰਜਾਬ ਤੋਂ ਬਾਹਰ ਵੀ ਸਾਡੇ ਕਾਫੀ ਕਾਫੀ ਕਲਾਇੰਟ ਨੇ ਜਿਹੜੇ ਕਿ ਆਨਲਾਈਨ ਸਾਡੇ ਕੋਲੋਂ ਗਾਈਡੈਂਸ ਲੈਂਦੇ ਨੇ, ਆਨਲਾਈਨ ਸਾਡੇ ਕੋਲੋਂ ਆਪਣੀ ਐਪਲੀਕੇਸ਼ਨ ਸਬਮਿਟ ਕਰਵਾਉਂਦੇ ਨੇ ਚੰਗੇ ਪੇਪਰਾਂ ਦੇ ਨਾਲ ਔਰ ਅਸੀਂ ਉਹਨਾਂ ਦਾ ਵੀਜ਼ਾ ਲੈਂਦੇ ਹਾਂ। ਸੋ ਵੈਸਟਰਨ ਪਾਥ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ J&K ਤੋਂ ਸਾਡੇ ਕਲਾਇੰਟ ਕਾਫੀ ਨੇ ਜਿਨ੍ਹਾਂ ਦੇ ਸੁਪਨੇ ਵੈਸਟਰਨ ਪਾਥ ਨੇ ਪੂਰੇ ਕੀਤੇ ਨੇ। ਸੋ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਵੈਸਟਰਨ ਪਾਥ ਦਾ ਨੇਮ ਆਫ ਕੁਆਲਿਟੀ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ। ਸੋ ਮੈਂ ਦੱਸਣਾ ਚਾਹੁੰਦਾ ਜੀ ਆਪਣੇ ਬਾਰੇ ਕਿ ਸਾਡਾ ਵੈਸਟਰਨ ਪਾਥ ਹੈੱਡ ਆਫਿਸ ਜਿਹੜਾ ਹੈਗਾ ਜੀ, ਹੁਸ਼ਿਆਰਪੁਰ ਪੁਰਾਣੀ ਕਚਹਿਰੀ ਦੇ ਕੋਲ ਆ ਜੀ। ਚੰਗੇ ਰਿਜ਼ਲਟ ਕਰਕੇ ਜਾਣੇ ਜਾਂਦੇ ਆ, ਚੰਗੇ ਪੇਪਰਾਂ ਦੇ ਨਾਲ ਤੁਹਾਡਾ ਵੀਜ਼ਾ ਅਪਲਾਈ ਕਰਦੇ ਆ, ਚੰਗੀ ਗਾਈਡੈਂਸ ਦੇ ਨਾਲ ਤੁਹਾਡੇ ਸੁਪਨੇ ਪੂਰੇ ਕਰ ਰਹੇ ਆ। ਸੋ ਹੁਣ ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਕਿ ਵੈਸਟਰਨ ਪਾਥ ਨੇ ਕਿਹੜੇ-ਕਿਹੜੇ ਵੀਜ਼ਾ ਅੱਜ ਤੱਕ ਲਏ ਨੇ ਔਰ ਕਿਹੜੀ-ਕਿਹੜੀਆਂ ਪ੍ਰੋਫਾਈਲ ਤੇ ਵੀਜ਼ਾ ਅਪਲਾਈ ਕਰਕੇ ਸੁਪਨੇ ਪੂਰੇ ਕੀਤੇ ਨੇ। ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਵੈਸਟਰਨ ਪਾਥ ਕੈਨੇਡਾ ਦੇ ਸਟੱਡੀ ਵੀਜ਼ਾ ਕਰ ਰਿਹਾ ਜੀ। ਵੈਸਟਰਨ ਪਾਥ ਨੇ ਬਹੁਤ ਸਾਰੇ ਸਟੂਡੈਂਟਸ ਦੇ ਜਿਹੜੇ ਸੁਪਨੇ ਨੇ ਪੂਰੇ ਕੀਤੇ ਨੇ ਕੈਨੇਡਾ, ਯੂਕੇ, ਆਸਟ੍ਰੇਲੀਆ ਔਰ USA ਜਾਣ ਦੇ। ਔਰ Western Path Canada 10 year multiple visa ਲੈ ਰਿਹਾ ਜੀ।
UK 6 month, 2 year ਔਰ 10 year, 5 year multiple visa ਵੀ ਲੈ ਰਿਹਾ ਜੀ। ਆਸਟ੍ਰੇਲੀਆ ਦਾ 1 year multiple visa, 3 year multiple visa family ਦੇ ਨਾਲ With ਔਰ Without Sponsorship ਲੈ ਰਿਹਾ ਜੀ, ਔਰ USA ਦੇ 10 ਈਅਰ ਮਲਟੀਪਲ ਵੀਜ਼ਾ ਲੈ ਰਹੇ ਹਾਂ ਔਰ ਕੈਨੇਡਾ ਦੇ 10 ਈਅਰ ਮਲਟੀਪਲ ਵੀਜ਼ਾ ਲਗਾਤਾਰ ਲੈ ਰਹੇ ਹਾਂ ਜੀ। ਬਹੁਤ ਸਾਰੀਆਂ ਸਾਡੀਆਂ ਸਕਸੈਸ ਸਟੋਰੀ ਨੇ ਜਿਹੜੀਆਂ ਕਿ ਮੇਰੇ YouTube channel Western Path Immigration ਤੇ ਨੇ ਔਰ Facebook channel Western Path Consultancy ਤੇ ਨੇ, ਜਿਸ ਦੇ ਵਿੱਚ ਬਹੁਤ ਸਾਰੀਆਂ ਸਕਸੈਸ ਸਟੋਰੀ ਤੁਹਾਡੇ ਲਈ ਅਸੀਂ ਲੈ ਕੇ ਆਏ ਸੀ, ਜਿਸ ਦੇ ਵਿੱਚ ਵੈਸਟਰਨ ਪਾਥ ਨੇ ਆਪਣੇ ਬੈਸਟ ਰਿਜ਼ਲਟ ਦਿੱਤੇ ਸੀ। ਸੋ ਹੁਣ ਮੈਂ ਗੱਲ ਕਰਾਂਗੇ ਕਿ ਵੈਸਟਰਨ ਪਾਥ ਨੇ ਕਿਹੜੀ-ਕਿਹੜੀ ਕੈਟਾਗਰੀ ਦੇ ਪ੍ਰੋਫਾਈਲ ਦੇ ਵੀਜ਼ਾ ਲਏ ਨੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਵੈਸਟਰਨ ਪਾਥ ਨੇ ਪੰਜਾਬ ਭਰ ਤੋਂ ਉਹਨਾਂ ਫੈਮਲੀਜ਼ ਦੇ ਵੀਜ਼ਾ ਲਏ ਨੇ ਜਿਹੜੇ ਕਿ ਪਹਿਲਾਂ ਦੋ ਵਾਰ, ਚਾਰ ਵਾਰ, ਅੱਠ ਵਾਰ ਔਰ 10-10 ਵਾਰ ਕੈਨੇਡਾ, ਯੂਕੇ ਤੋਂ ਰਿਫਿਊਜ਼ ਹੋਏ ਸੀ। ਉਹ ਵੀਜ਼ਾ ਵੈਸਟਰਨ ਪਾਥ ਵੱਲੋਂ ਲਏ ਗਏ ਨੇ। ਜਿਹੜੇ ਕਿ ਬਾਰ-ਬਾਰ ਕੈਨੇਡਾ ਦੀ 179 ਵੀ ਲੱਗ ਰਹੀ ਸੀ, ਯੂਕੇ ਦੇ ਸਟੈਂਡਰਡ ਵੀਜ਼ਾ ਰਿਫਿਊਜ਼ ਹੋ ਰਹੇ ਸੀ ਔਰ ਸਬ ਕਲਾਸ 600 ਆਸਟ੍ਰੇਲੀਆ ਦਾ ਵੀਜ਼ਾ ਰਿਫਿਊਜ਼ ਹੋ ਰਿਹਾ ਸੀ, ਪਰ ਵੈਸਟਰਨ ਪਾਥ ਨੇ ਆਪਣੀ ਮਿਹਨਤ ਦੇ ਸਦਕਾ ਉਹਨਾਂ ਦੇ ਵੀਜ਼ਾ ਜਿਹੜੇ ਲਏ ਨੇ। ਸੋ ਵੈਸਟਰਨ ਪਾਥ ਲਗਾਤਾਰ ਰਿਫਿਊਜ਼ ਹੋਏ ਵੀਜ਼ੇ ਲੈ ਰਿਹਾ ਜੀ। ਔਰ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਕਿ ਵੈਸਟਰਨ ਪਾਥ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕਲਾਇੰਟ ਸੀਗੇ ਜਿਨ੍ਹਾਂ ਨੇ ਆਪਣੀ ਫੈਮਿਲੀ ਦੇ ਨਾਲ ਮਲਟੀਪਲ ਵੀਜ਼ਾ, ਵਿਜ਼ਟਰ ਵੀਜ਼ਾ ਔਰ Tourist Visa ਲਏ ਨੇ, ਜਿਹੜੇ ਕਿ ਐਗਰੀਕਲਚਰ ਕਰਦੇ ਸੀ, ਔਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫੈਮਿਲੀ ਸੀਗੀਆਂ ਜੀ ਜਿਨ੍ਹਾਂ ਦਾ ਕੁਝ ਆਪਣਾ ਪਾਰਲਰ ਸੀਗਾ, ਛੋਟਾ ਮੋਟਾ ਬਿਜ਼ਨਸ ਸੀਗਾ, ਔਰ ਬਹੁਤ ਸਾਰੇ ਸੀ ਜਿਹੜੇ ਪ੍ਰਾਈਵੇਟ ਜੌਬ ਬੈਂਕ ਦੇ ਵਿੱਚ ਕਰਦੇ ਸੀ ਜਾਂ ਫਿਰ ਕੁਝ ਆਪਣੇ ਨਿੱਜੀ ਦਫ਼ਤਰਾਂ ਦੇ ਵਿੱਚ ਪ੍ਰਾਈਵੇਟ ਜੌਬ ਕਰਦੇ ਸੀ, ਔਰ ਬਹੁਤ ਸਾਰੇ ਕਲਾਇੰਟਸ ਅਜਿਹੇ ਵੀ ਨੇ ਜਿਹੜੇ ਕਿ ਗਵਰਨਮੈਂਟ ਜੌਬ ਕਰਦੇ ਸੀ। ਸੋ ਹਰ ਇੱਕ ਤਰ੍ਹਾਂ ਦੀ ਪ੍ਰੋਫਾਈਲ ਤੇ ਵੀਜ਼ਾ ਲੈ ਰਿਹਾ ਜੀ। ਔਰ ਨਾਲ ਦੀ ਨਾਲ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੈਸਟਰਨ ਪਾਥ ਦਾ name of quality medical visa ਵੀ ਲੈ ਰਿਹਾ ਜੀ। ਬਹੁਤ ਸਾਰੀਆਂ ਫੈਮਿਲੀਜ਼ ਹੁੰਦੀਆਂ ਨੇ ਜਿਹੜੇ ਯੂਕੇ, ਆਸਟ੍ਰੇਲੀਆ, ਕੈਨੇਡਾ ਜਾਂ ਯੂਐਸ ਦੇ ਵਿੱਚ ਮੈਡੀਕਲ ਫੈਸਿਲਿਟੀ ਦੇ ਲਈ ਜਾਣਾ ਚਾਹੁੰਦੇ ਨੇ, ਜਾਂ ਫਿਰ ਕੋਈ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਜਾਂ ਕੋਈ ਡੈਥ ਹੋ ਜਾਂਦੀ ਹੈ ਕਿ ਐਮਰਜੈਂਸੀ ਸਾਨੂੰ ਕੈਨੇਡਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਣਾ ਚਾਹੁੰਦਾ। ਸੋ ਬਹੁਤ ਸਾਰੇ ਐਮਰਜੈਂਸੀ ਵੀਜ਼ਾ, ਮੈਡੀਕਲ ਵੀਜ਼ਾ ਵੀ ਲਏ ਸੀ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਵੈਸਟਰਨ ਪਾਥ ਨੇ ਉਸ ਫੈਮਿਲੀ ਨੂੰ ਵੀ ਆਪਣੇ ਪਰਿਵਾਰ ਦੇ ਨਾਲ ਮਿਲਾਇਆ ਸੀ ਜਿਨ੍ਹਾਂ ਨੂੰ ਜ਼ਰੂਰਤ ਸੀਗੀ, ਕੋਈ ਮੈਡੀਕਲ ਕੰਡੀਸ਼ਨ ਦੇ ਵਿੱਚੋਂ ਆਪਣੇ ਭੈਣ ਭਰਾ ਨੂੰ ਬੁਲਾਉਣਾ ਚਾਹੁੰਦੇ ਸੀ ਜਾਂ ਆਪਣੀ ਭਰਜਾਈ ਨੂੰ ਜਾਂ ਆਪਣੀ ਸਿਸਟਰ ਨੂੰ ਬੁਲਾਉਣਾ ਚਾਹੁੰਦੇ ਸੀ, ਚਾਹੇ ਉਹ ਯੂਕੇ ਹੋਵੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਉਹ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ। ਬਹੁਤ ਸਾਰੀ ਫੈਮਿਲੀਜ਼ ਦੇ ਸੁਪਨੇ ਆਪਣੀ ਫੈਮਿਲੀ ਨੂੰ ਮਿਲਣ ਦੇ ਵੈਸਟਰਨ ਪਾਥ ਨੇ ਪੂਰੇ ਕੀਤੇ ਨੇ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਇੱਕੋ ਇੱਕ ਮੋਟਿਵ ਆ ਕਿ ਵੈਸਟਰਨ ਪਾਥ ਦਾ ਨੇਮ ਆਫ ਕੁਆਲਿਟੀ ਚੰਗੇ ਪੇਪਰਾਂ ਤੇ ਵਧੀਆ ਰਿਜ਼ਲਟ ਲੈ ਰਿਹਾ ਜੀ, ਔਰ ਵੈਸਟਰਨ ਪਾਥ ਚੰਗੇ ਰਿਜ਼ਲਟ ਕਰਕੇ ਹੀ ਜਾਣਿਆ ਜਾਂਦਾ ਕਿ ਵੈਸਟਰਨ ਪਾਥ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਉਹ ਫਸਟ ਅਟੈਂਪਟ ਦੇ ਵਿੱਚ ਤੁਹਾਡਾ ਵੀਜ਼ਾ ਫਾਈਲ ਕਰਕੇ ਵੀਜ਼ਾ ਲੈ ਸਕੇ, ਚੰਗੇ ਪੇਪਰ ਦੱਸੇ ਜਾਣ, ਜਾਂ ਕੋਈ ਸਪਾਂਸਰਸ਼ਿਪ ਤੇ ਕਿਸੇ ਨੇ Apply ਕਰਨਾ ਹੋਵੇ, ਬੋਥ ਸਾਈਡ ਤੋਂ ਕਿਹੜੇ ਡਾਕੂਮੈਂਟ ਲੱਗਣੇ ਨੇ ਸਪਾਂਸਰਸ਼ਿਪ ਦੇ, ਕਿਹੜੇ ਡਾਕੂਮੈਂਟ ਲੱਗਣੇ ਨੇ ਤੁਹਾਡੇ ਜੌਬ ਦੇ ਜਾਂ ਬਿਜ਼ਨਸ ਦੇ, ਉਹਨਾਂ ਬਾਰੇ ਤੁਹਾਨੂੰ ਗਾਈਡ ਕਰਕੇ ਵੀਜ਼ਾ ਲੈ ਸਕੇ। ਸੋ ਵੀਡੀਓ ਨੂੰ ਚੰਗੀ ਲੱਗਦੀ ਆ ਤਾਂ ਸ਼ੇਅਰ ਕਰ ਦਈਏ, ਕਿਉਂਕਿ ਦਾ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਲਗਾਤਾਰ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ ਜੀ, ਚਾਹੇ ਕੈਨੇਡਾ 10 ਇਅਰ ਮਲਟੀਪਲ ਵੀਜ਼ਾ ਹੋਵੇ, ਚਾਹੇ ਯੂਕੇ ਮਲਟੀਪਲ ਵੀਜ਼ਾ ਹੋਵੇ, ਜਾਂ ਫਿਰ ਤੁਸੀਂ ਆਸਟ੍ਰੇਲੀਆ, ਨਿਊਜ਼ੀਲੈਂਡ, USA ਜਾਂ ਫਿਰ ਕੈਨੇਡਾ 10 ਇਅਰ ਮਲਟੀਪਲ ਵੀਜ਼ਾ ਤੇ ਜਾਣਾ।